ਹਰੀ ਸਰਕਾਰ ਜੀ ਟੋਟਲ ਆਪਟਿਕਸ ਤੇ ਚੱਲਦੀ ਹੈ ਅਸੈਂਬਲੀ ਨੂੰ ਐਜ਼ ਅ ਸਟੇਜ ਵਰਤਦੇ ਨੇ ਸਟੇਜ ਆਰਟਿਸਟ ਹੈ ਨੇ ਸਟੇਜ ਵਰਤਦੇ ਨੇ ਹੋਰ ਕੋਈ ਕੰਮ ਨਹੀਂ ਹੁਣ ਸੀਆਈਐਸਐਫ ਚਲੋ ਮੈਂ ਇੱਕ ਦਾ ਬਹੁਤ ਅੱਛਾ ਵੈਲਕਮ ਸਟੈਪ ਹੈ ਮੁਬਾਰਕ ਦੇਣਾ ਓਏ ਇੱਕ ਮਿੰਟ ਸੁਣਤੇ ਲਓ ਬੀਬਾ ਜੀ ਸੁਣੋ ਮੇਰੀ ਸੁਣੋ ਮੇਰੀ ਇੱਕ ਸਪੀਕਰ ਸਾਹਿਬ ਹੁਣ ਗੱਲ ਜਾਂ ਫਿਰ ਮੈਨੂੰ ਤੁਹਾਡੇ ਨਾਲ ਤੁਹਾਡੇ ਨਾਲ ਮੈਂ ਕਰੀ ਤੁਹਾਡੇ ਨਾਲ ਰਿਹਾ ਜੀ ਇਹਨਾਂ ਵਕਤ ਮੈਂ ਵੇਖ ਹੀ ਨਹੀਂ ਰਿਹਾ ਤੁਸੀਂ ਬੋਲੋ ਤੁਹਾਡੇ ਸ਼ੇਰਾਂ ਵੱਲ ਧਿਆਨ ਹੈ ਮੇਰਾ ਜੀ ਬੋਲੋ ਬੋਲੋ ਮੇਰੀ ਬੇਨਤੀ ਸੁਣੋ ਜੀ ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ ਸੀਐਸਐਫ ਹਟਾ ਕੇ ਪੰਜਾਬ ਪੁਲਿਸ ਲਾਈ ਦੇ ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਅਟ ਉਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਦੀ ਉਥੇ ਸੀਐਸਐਫ ਰੱਖਤੀ ਜਿੱਥੇ ਆਹ ਕੀਤਾ ਉਥੇ ਵਿਡਰੋ ਕਰੋ ਸੀਐਸਐਫ ਨੂੰ ਜਿੱਥੇ ਆਪ ਬੈਠਦੇ ਹੋ ਉਥੇ ਡਰਦੇ ਹੋ ਸੀਐਸਐਫ ਲਾਈ ਦੇ ਕਨਟ੍ਰ ਡਿਕਟਰੀ ਵੇਖੋ ਵਾਟ ਅ ਬਿਗ ਕਨਟ੍ਰ ਡਿਕਸ਼ਨ ਇਸ ਗਵਰਨਮੈਂਟ ਦੀ ਆ ਭਾਖੜ ਮੈਨੂੰ ਇੱਕ ਗੱਲ ਦੱਸੋ ਜੀ ਤੁਸੀਂ ਜਿੰਨੂੰ ਮੰਗੀ ਲਓ ਉਹਨਾਂ ਨੂੰ ਆਵਾਜ਼ ਦੇ ਦਿਓ ਇੱਕ ਮਿੰਟ ਇੱਕ ਮਿੰਟ ਤੁਸੀਂ ਮੈਨੂੰ ਦੱਸੋ ਜਿੰਨੂੰ ਮਰਜ਼ੀ ਲਾਓ ਅਸੀਂ ਅਸੀਂ ਇਸ ਨੂੰ ਵੈਲਕਮ ਕਰਦੇ ਬਟ ਆਪਟਿਕਸ ਤੋਂ ਲਾਵਾ ਕੁਝ ਹੋਰ ਹੈ ਤੁਸੀਂ ਆਪਣੀ ਸੈਕਟਰੀਅਟ ਦੇ ਬਾਹਰ ਤੇ ਸੀਐਸਐਫ ਲਾਈ ਆਪਣੀ ਜਾਨ ਬਚਾਉਣ ਵਾਸਤੇ ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ ਇਹਨਾਂ ਨੇ ਬੰਦੂਕ ਇੱਕ ਮਿੰਟ ਸਰ ਮੇਰੀ ਸਰ ਅ ਅਮਨ ਜੀ ਇੱਕ ਮਿੰਟ ਲੈਡਨ ਕੰਪਲੀਟ ਕਰ ਲੈਂਦੇ ਆਂ ਯੂ ਕੈਨ ਅਨਸਰ ਜੀ ਜੀ ਇਹ ਮੈਨੂੰ ਦੱਸੋ ਹੈ ਕੋਈ ਗੱਲ ਠੀਕ ਹੈ ਜੀ ਇਹਦਾ ਜਵਾਬ ਦੋ ਤੁਸੀਂ ਕਿ ਤੁਸੀਂ ਉਥੋਂ ਵਿਡਰੋਅ ਕਰ ਲਿਆ ਕਿ ਬਹੁਤ ਚੰਗਾ ਕੀਤਾ ਸੈਕਟਰੀਅਟਰੀਅਰ ਦੱਸੋ ਮਤੇ ਨਾਲ ਸਹਿਮਤ ਹੋ ਹਾਂਜੀ ਮਤੇ ਨਾਲ ਸਹਿਮਤ ਹੋ ਅਸੀਂ ਕਹਿੰਦੇ ਹਰ ਗੱਲ ਤੁਹਾਡੀ ਨਾਲ ਸਹਿਮਤ ਬਸ ਠੀਕ ਕਿਉਂਕਿ ਤੁਸੀਂ ਕਰਨਾ ਹੀ ਡਰਾਮਾ ਹੈ ਔਰ ਤਾਂ ਕਰਨਾ ਹੀ ਕੁਝ ਨਹੀਂ ਬੈਠੋ ਜੀ ਅ ਅਮਨ अरोड़ा ਠੀਕ ਹੈ ਜੀ ਲੈ ਲਓ ਜਵਾਬ ਲੈ ਲਓ ਜਵਾਬ ਲੈ ਲਓ ਜਵਾਬ ਦਿਓ ਜੀ ਅਮਨ ਅਰੋੜਾ ਜੀ ਚੇਅਰ ਨੂੰ ਅਡੈਸ ਕੀਤਾ ਜਾਵੇ ਬਾਜਵਾ ਸਾਹਿਬ ਹਣ ਬੈਠੋ ਸਰ ਸਰੇਸਰ ਇੱਕ ਮਿੰਟ ਜੀ ਸਰੇਸਰ ਹੈ ਮੇਰੇ ਬੜੇ ਸਤਕਾਰਯੋਗ ਨੇ ਬਾਜਵਾ ਸਾਹਿਬ ਪਰ ਥੋੜਾ ਜਨੇ ਜੀ ਜਲਦੀ ਰਿਐਕਟ ਕਰ ਜਾਂਦੇ ਨੇ ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਿੱਕਰੋ ਜਿਹਾ ਕਰੋ ਪਰ ਫਿਰ ਬੈਕਟ੍ਰੈਕ ਨਾ ਕਰਿਓ ਇੱਕ ਸਖਬਾ ਤਾਂ ਜਾਓ ਜੀ ਫਿਰ ਖੜ ਗਏ ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ ਮੈਨੂੰ ਬੋਲ ਦੇਖੋ ਇਹਨੂੰ ਤੁਸੀਂ ਜੀ ਇਹਨੂੰ ਤੁਸੀਂ ਡਾਇਲੋਗ ਨਾ ਬਣਾਓ ਪਲੀਜ਼ ਐਡਰੈਸ ਦਾ ਚੇਅਰ ਜਨਾਬ 2 ਮਿੰਟ ਮੈਂ ਬੇਨਤੀ ਕਰਦਾ ਤੁਸੀਂ ਤੁਸੀਂ ਬੈਠੋ ਤੁਸੀਂ ਬੈਠੋ ਮਾਈਕਰੋ ਤੁਸੀਂ ਬੈਠੋ ਤੁਸੀਂ ਕਦੀ ਨਹੀਂ ਕਦੀ ਕੀਤਾ ਬੈਠੋ ਬਾਜਵਾ ਬਾਜਵਾ ਜੀ ਹੁਣ ਜਵਾਬ ਤੇ ਲੈ ਲਓ ਆਪਣਾ ਅਮਨ ਜੀ ਕੰਟੀਨਿਊ ਐਡਰੈਸ ਦਾ ਚੇਅਰ ਐਂਡ ਯੂ ਕੈਨ ਕੰਟੀਨਿਊ ਪਲੀਜ਼ ਹਾਂ ਜੀ ਹਾਂ ਜੀ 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 ਕਲੇਮ ਕੰਪਲਟ ਅਸਟਫੇ ਪਾ ਦਿੱਤਾ ਇਹ ਸਾਡੀ ਸਰਕਾਰ ਨਹੀਂ ਹੋਗੀ ਦੇ ਆਜ਼ੀng ਦੀ ਅਸੈਂਬਲੀ ਲਾਈਕ ਅ ਸਟੇਟ ਇਟਸ ਅ ਪ੍ਰੋਗਰਸ ਸਰ ਇੱਕ ਮਿੰਟ ਜੀ ਵਾਟਐਵਰ ਹੀ ਸੈਡ ਦੈਟ ਇਜ਼ ਟੋਟਲੀ ਅਬਸਰਡ ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਹੈ ਜੀ ਵਾਟਐਵਰ ਹੀ ਵਾਂਟਿਡ ਟੂ ਸੇ ਨੋ ਇਸ਼ੂਜ਼ ਵੀ ਆਰ ਐਡਿਟ ਟੂ ਲਿਸਨ ਐਂਡ ਅੰਡਰਸਟੈਂਡ ਵਾਟ ਹੀ ਵਾਂਟਸ ਟੂ ਸੇ ਬਟ ਇਸ਼ੂ ਇਜ਼ ਸਰ ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਰ ਨੂੰ ਇਸ ਸਟੇਜ ਦੱਸ ਰਹੇ ਨੇ ਇਹ ਸਟੇਜ ਹੈ ਸਟੇਜ ਆਰਟਿਸ ਤੁਸੀਂ ਹੋਵੋਗੇ ਸਟੇਜ ਆਰਟਿਸ ਤੁਸੀਂ ਹੋਵੋਗੇ ਸਪੀਕਰ ਸਾਹਿਬ ਸਪੀਕਰ ਸਾਹਿਬ ਲੈਟ ਮੀ ਕੰਪਲੀਟ ਨਾਉ ਥਿਸ ਇਜ਼ ਥਿਸ ਇਜ਼ ਰੈਡਿਕਲਸ ਜੇ ਆਰ ਡੈਸਰੋ ਜੀ ਤੁਸੀਂ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਰ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਇੱਕ ਮਿੰਟ ਉਹ ਚਲ ਛੱਡੋ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਾਰੇ ਇੱਕ ਮਿੰਟ ਤੁਸੀਂ ਆਰਟਿਸਟ ਸਾਰੇ ਮੇਰੇ ਸਾਹਮਣੇ ਬੈਠੇ ਇੱਕ ਮਿੰਟ ਬੈਠੋ ਕੋਣ ਬੈਠੋ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਜੀ ਸਪੀਕਰ ਸਾਹਿਬ ਫੇਰ ਅਰੈਸਟ ਕਰੋ ਸਪੀਕਰ ਸਾਹਿਬ ਫੇਰ ਅਰੈਸਟ ਕਰੋ ਇਮੀਡੀਟਲੀ ਇਮੀਡੀਡੀੈਂਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਦੇਸ਼ ਕਿਤਾ ਜਾਵੇ ਜੀ ਸਰ ਥਿਸ ਇਜ਼ ਰੈਡੀਕਲਸ ਸਰ ਸਰ ਵਿਧਾਨ ਸਭਾ 3 ਕਰੋੜ ਇਹਦਾ ਮਤਲਬ ਹੈ ਇਹਦਾ ਮਤਲਬ ਹੈ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਹੈ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਕਮਾਲ ਹੋਈ ਪਈਆਂ ਅਸੀਂ ਬਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ ਜੀ ਅੰਡਸਟੋਨ ਜੀ ਆਪ ਦੇ ਆਪ ਦੇ ਸਾਥੀਆਂ ਨੂੰ ਪੁੱਛ ਲੋ ਇਹ ਸਟੇਜ ਆਰਟਿਸਟ ਨੇ ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣਿਆ ਨੁਮਾਇੰਦੇ ਨੇ ਬਾਜਵਾ ਸਾਹਿਬ ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਇਹਨਾਂ ਨੇ ਆਹ ਵੀ ਵਿਧਾਨ ਸਭਾ ਦਾ ਹਿੱਸਾ ਤੁਸੀਂ ਆਪ ਦੇ ਸਾਥੀਆਂ ਨੂੰ ਪੁੱਛੋ ਇਹ ਕਲਾਕਾਰ ਨੇ ਕਿ ਲੀਡਰ ਨੇ ਇਹ ਕਲਾਕਾਰ ਨੇ ਕਲੇ ਕਲਾਕਾਰ ਨੇ ਪਹਿਲੇ ਤੇ ਇਹਨਾਂ ਨੂੰ ਪੁੱਛੋ ਪਹਿਲਾਂ ਇਹਨਾਂ ਨੂੰ ਪੁੱਛੋ ਤੁਸੀਂ ਕਲਾਗਾ ਆਮਨ ਜੀ ਕਮਾਲ ਹੋਈ ਪਈ ਆ ਇਹਨਾਂ ਦੀ ਕਲਾਕਾਰੀ ਬਟ ਤੁਹਾਡੀ ਗੱਲ ਆ ਗਈ ਸਪੀਕਰ ਸਾਹਿਬ ਦਿਸ ਇਜ਼ ਰੈਡੀਕੁਲਸ ਮੁੱਦੇ ਤੇ ਆਓ ਵੀ ਆਰ ਨਾਟ ਗੋਇੰਗ ਟੂ ਬੈਠੋ ਜੀ ਬੈਠੋ ਸਪੀਕਰ ਸਾਹਿਬ ਕੀ ਹੈ ਜੀ ਇਹ ਦੱਸੋ ਤੁਸੀਂ ਬੈਠੋ ਜੀ ਪਹਿਲਾਂ ਸਪੈਸ਼ਲ ਸੈਸ਼ਨ ਤੁਸੀਂ ਬੈਠੋ ਬਾਜਵਾ ਜੀ ਬਾਜਵਾ ਜੀ ਬੈਠੋ ਤੁਸੀਂ ਸਪੈਸ਼ਲ ਆਮਨ ਜੀ ਕੰਟੀਨਿਊ ਕਰੋ ਕੰਟੀਨਿਊ ਕਰੋ ਸਪੀਕਰ ਸਾਹਿਬ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕਿ ਜੋ ਨਿਕਲਾ ਕਿ ਇਹ ਕਿ ਅਸੀਂ ਸਾਰੇ ਲੋਕ ਚਾਹੇ ਇਧਰ ਨੇ ਚਾਹੇ ਇਧਰ ਨੇ ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ ਇਹ 2-2 3-3 ਲੱਖ ਲੋਕਾਂ ਦੇ ਨਮਾਇंदे ਨੇ ਤੇ ਜਨਾਬ ਕੱਲੇ ਸਾਰੇ ਨੂੰ ਸਟੇਜ ਉੱਤੇ ਦੱਸਦੇ ਨੇ ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ ਦਿੱਲੀ ਜਾ ਕੇ ਅੱਖਾਂ ਕੁਝ ਹੋਰ ਇਹ ਸੀਆਈਐਸਐਫ ਦੀ ਗੱਲ ਕਰਦੇ ਨੇ ਹੁਣ ਸੁਣ ਲਓ ਮੇਰੀ ਗੱਲ ਆ ਜੀ ਇਹਨਾਂ ਨੇ ਇਹਨਾਂ ਨੇ ਆਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਰੇਟੇਰੀਅਟ ਦੇ ਵਿੱਚ ਸੈਕਰੇਟੇਰੀਅਟ ਦੀ ਸੀਐਸਐਫ ਦੀ ਸਕਿਉਰਿਟੀ ਕੁਏ ਸਰ ਸੈਕਰੇਟੇਰੀਅਲ ਚੰਡੀਗੜ੍ਹ ਦੇ ਵਿੱਚ ਹੈ ਚੰਡੀਗੜ੍ਹ ਦੀ ਜੂਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ ਜਿਹੜਾ ਆਹ ਮਤਾ ਤੁਸੀਂ ਵਰਿੰਦਰ ਗੋਇਲ ਜੀ ਦਾ ਵਰਿੰਦਰ ਗੋਇਲ ਜੀ ਦਾ ਮਤੇ ਜਿਹੜਾ ਪੜ੍ਹ ਕੇ ਦੇਖ ਲੋ ਜਿਹੜੀ ਪਾਖੜਾ ਬੀਬੀ ਐਮਪੀ ਦੀ ਜੂਰਿਸਡਿਕਸ਼ਨ ਹੈ ਜੂਰਿਸਡਿਕਸ਼ਨ ਹੈ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ ਹੁਣ ਸਾਡੀ ਔਰ ਹਿਮਾਚਲ ਦੀ ਜੂਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ ਸੀਆਈਐਸਐਫ ਆ ਕੇ ਕਬਜ਼ਾ ਕਰ ਲੈ ਵਟ ਸੈਂਸ ਦਾ ਹੈ ਹੈ ਉਸ ਗੱਲ ਦਾ ਕੋਈ ਲੌਜਿਕ ਜੀ ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ ਪ੍ਰੋਬਲਮ ਕੀ ਹੈ ਹੁਣ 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 ਪ੍ਰੋਬਲਮ ਕੀ ਹੈ ਬਾਜਵਾਜੀ ਤੁਸੀਂ ਬੈਠੋ ਉਹਨਾਂ ਨੂੰ ਗੱਲ ਕਰ ਲੈਂਦੇ ਹੋ ਤੁਹਾਡੀ ਗੱਲ ਸੁਣ ਲਈ ਤੁਹਾਡੇ ਸਾਥੀ ਤੁਹਾਨੂੰ ਫੇਰ ਮੌਕਾ ਮਿਲੇਗਾ ਸਪੀਕਰ ਸਾਹਿਬ ਹੁਣ ਤੁਹਾਨੂੰ ਮੈਂ ਜੀ ਹਾਂ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਨਾ ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਬੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ ਤੁਸੀਂ ਬਾਜਵਾ ਬਾਜਵਾ ਤੇ ਭਾਜਪਾ ਵੈਸੀ ਬੜਾ ਮੇਲ ਜਾਂ ਖਾਂਦੇ ਨੇ ਆਪਸ 'ਚ ਫਿਰ ਇੱਕ ਕਰੱਚ ਵੀ ਉੱਪਰ ਥੱਲੇ ਰਹਿੰਦੇ ਨੇ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਮੈਨੂੰ ਲੈਟ ਮੀ ਕੰਪਲੀਟ ਜੀ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉਹ ਇਹ ਰਚੇ ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ ਕੇਂਦਰ ਸਰਕਾਰ ਨਾਲ ਕੀ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ ਚ ਐਫ ਆਈ ਆਰ ਨਹੀਂ ਹੁੰਦੀ ਉਹਨਾਂ ਦਾ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ ਇਕੱਲਾ ਰੌਲਾ ਪਾਉਣਾ ਹੈ ਬਾਹਰ ਜਾਣਾ ਹੈ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਹਾਂ ਸਾਡੇ ਤੇ ਪਰਚਾ ਕਰਦਾ 36 ਕਰੋ ਪਰਚਾ ਜੇ ਉਹ 36 ਕਰੋ ਪਰਚਾ ਤੇ ਕੋਈ ਪਰਵਾਹ ਨਹੀਂ ਹੈਗੀ ਏ ਇਕੱਲਾ ਇਹਨਾਂ ਦੇ ਆਪਟਿਕਸ ਚੱਲ ਰਹੀਆਂ ਨੇ ਜੀ ਇਹ ਇਹ ਰਲੇ ਮਿਲੇ ਨੇ ਇਹ ਔਰ ਭਾਜਪਾ ਤੇ ਬਾਜਵਾ ਹੋਣਾ ਜਿਵੇਂ ਇੱਕ ਮੁਠੋਏ ਖੜੇ ਨੇ ਜੀ ਸਾਰਾ ਪੰਜਾਬ ਸਮਝੀ ਖੜਾ ਹੈ